ਤੇ ਸਦਾ ਹੀ ਪੈਦਾ ਕਰਨ, ਜਿਹੜੇ ਸਭ ਦੀ ਭਲਾਈ ਸੋਚਣ। ਮੈਂ ਸੋਚਦੀ ਹਾਂ ਕਿ ਇਹਨਾਂ ਦਾ ਨਾਮ ਵੀ ਹਰੀ ਦੇ ਨਾਲ ਜੁੜਦਾ ਹੈ। ਹਰਪਾਲ ਸਿੰਘ ਜੀ ਚੀਮਾ, ਤਾਂ ਹਰੀ ਦੇ ਨਾਮ ਨਾਲ ਨਾਮ ਜੁੜਦਾ ਇਹਨਾਂ ਦਾ, ਹਰੀ ਦੇ ਨਾਮ ਨਾਲ। ਤੇ ਇਹ ਹਰੀ ਦੀ ਸਰ ਨੂੰ ਹਰਾ ਭਰਾ ਰੱਖਣ ਵਾਸਤੇ ਸਭ ਨੂੰ ਹਰਾ ਭਰਾ ਸੋਚਦੇ ਨੇ ਕਿ ਸਭ ਮੇਰੇ ਵਾਂਗੂ ਹਰਾ ਭਰਾ ਰਹਿਣ ਤੇ ਸਭ ਦੀ ਭਲਾਈ ਸੋਚਣ ਵਾਸਤੇ ਇਹਨਾਂ ਨੂੰ ਸੇਵਾ ਬਖਸ਼ੀ ਹੈ ਸਤਿਗੁਰ ਸੱਚੇ ਪਾਤਸ਼ਾਹ ਨੇ। ਤਾਂ ਮੈਂ ਇੱਕ ਛੋਟਾ ਵੀਰ ਹੁੰਦਿਆਂ ਹੋਇਆਂ ਇੱਕ ਭੈਣ ਦੀ ਦੁਆ ਦਿੰਦੀ ਹੈ ਕਿ ਦੁਆ ਕਰਦੀ ਹਾਂ ਮੈਂ ਕਿ ਇਸ ਵੀਰ ਦੀ ਸਦਾ ਹੀ ਚੜ੍ਹਦੀ ਕਲਾ ਰਵੇ ਤੇ ਅਸੀਂ ਸਦਾ ਹੀ ਇਹਨਾਂ ਦੇ ਪਿਆਰ ਨੂੰ ਯਾਦ ਰੱਖਾਂਗੇ, ਕਦੇ ਭੁੱਲਾਂਗੇ ਨਹੀਂ। ਉਹ ਇਨਸਾਨ ਨਹੀਂ ਜਿਹੜਾ ਕਿਸੇ ਦੇ ਕੀਤੇ ਗੁਣ ਨੂੰ ਭੁੱਲ ਜਾਵੇ। ਇਸ ਕਰਕੇ ਮੈਂ ਵੱਧ ਤੋਂ ਵੱਧ ਇਸ ਵੀਰ ਨੂੰ ਦੁਆ ਕਰਦੀ ਹਾਂ ਕਿ ਸਾਨੂੰ ਹਮੇਸ਼ਾ ਹੀ ਇਹੋ ਜਿਹੇ ਸੇਵਾਦਾਰ ਚਾਹੀਦੇ ਨੇ ਜਿਹੜੇ ਚੌਧਰੀ ਬਣ ਕੇ ਸੇਵਾ ਨਾ ਨਿਭਾਉਣ। ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਕੋਈ ਸਮਰੱਥਾ ਬਖਸ਼ੀ ਹੈ, ਉਹਨੂੰ ਸੇਵਾਦਾਰ ਬਣ ਕੇ ਨਿਭਾਉਣ। ਇਹ ਬੜੇ ਤਰੀਕੇ ਨਾਲ ਇਹ ਨਿਭਾ ਰਹੇ ਨੇ। ਮੈਂ ਬਹੁਤ ਖੁਸ਼ ਹਾਂ। ਮੈਂ ਕਿਹੜੇ ਸ਼ਬਦਾਂ ਨਾਲ ਛੋਟੇ ਵੀਰ ਦਾ ਸਤਿਕਾਰ ਕਰਾਂ, ਆਪ ਹੀ ਸਮਝ ਲੈਣ ਕਿ ਮੇਰੇ ਵਿੱਚ ਇੰਨੀ ਸਮਰੱਥਾ ਨਹੀਂ, ਮੈਂ ਤੇ ਇੱਕ ਵੈਸੇ ਹੀ ਅਨਪੜ੍ਹ ਹਾਂ। ਤੇ ਬਾਕੀ ਮੈਂ ਸਾਰੇ ਨਗਰ ਦਾ, ਸਾਡੇ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਐਤਕੀਂ ਪੰਚਾਇਤ ਚੁਣੀ ਹੈ, ਜਿਹੜੀ ਬਹੁਤ ਸਮਝ ਸੋਚ ਕੇ ਚੁਣੀ ਹੈ। ਉਹਨਾਂ ਨੇ ਵੀ ਪੂਰਾ ਮਨ ਤਨ ਲਾਇਆ ਹੋਇਆ ਹੈ ਪਿੰਡ ਦੀ ਸੰਭਾਲ ਵਾਸਤੇ, ਸੇਵਾ ਵਾਸਤੇ। ਮੈਂ ਸਾਰੇ ਨਗਰ ਦਾ ਧੰਨਵਾਦ ਕਰਦੀ ਹਾਂ ਕਿ ਐਤਕੀਂ ਪੰਚਾਇਤ ਜਿਹੜੀ ਆਪਣੀ ਬਹੁਤ ਸਹੀ ਹੈ। ਸਾਰੀ ਪੰਚਾਇਤ ਮਿਲ ਜੁਲ ਕੇ ਤੇ ਸਾਡੇ ਸਾਥ ਦੇ ਸਾਰੇ ਆਪਣੇ ਪਿੰਡ ਦਾ ਨਾਲ ਸਾਥ ਹੋਣਾ ਚਾਹੀਦਾ ਹੈ। ਪੰਚਾਇਤ ਵੱਲੋਂ ਕੋਈ ਕਮੀ ਨਹੀਂ। ਬਾਕੀ ਜੋ ਇਹ ਸੇਵਾ ਨਿਭਾ ਰਹੇ ਨੇ, ਇਹ ਸਾਰੀ ਪੰਚਾਇਤ ਦੀ ਮਿਹਰਬਾਨੀ ਨਾਲ, ਪੰਚਾਇਤ ਨੇ ਇਹਨਾਂ ਨੂੰ ਆਪਣੇ ਪਿਆਰ ਦੇ ਨਾਲ ਕੀਲਿਆ ਹੋਇਆ ਤਾਂ ਆਪਣੀ ਸੇਵਾ ਕਰ ਰਹੇ ਨੇ। ਸਭ ਦਾ ਧੰਨਵਾਦ ਮੇਰੇ ਵੱਲੋਂ ਤੇ ਸ਼ਹੀਦਾਂ ਨੂੰ ਪ੍ਰਣਾਮ।
ਬੋਲੇ ਸੋ ਨਿਹਾਲ। ਭਾਈ ਦੋ ਦੋ ਬੰਦੇ ਆ ਜਾਓ, ਦੋ ਪੰਚਾਇਤ ਦੇ ਆ ਜਾਓ, ਦੋ ਕਮੇਟੀ ਦੇ ਆ ਜਾਓ ਤੇ ਬਲਕ ਕਮੇਟੀ ਦੇ ਆ ਜਾਓ, ਬਾਕੀ ਆਮ ਪਾਰਟੀ ਵਾਲੇ ਜੋ ਚੀਮਾ ਸਾਹਿਬ ਨੂੰ ਮਤਲਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੁਹਾਨੂੰ ਦੇਣਾ ਜੀ।